ਜ਼ਿਲ੍ਹਾ ਪਠਾਨਕੋਟ ਦੇ ਕਿਸਾਨ ਪਿਛਲੇ 1 ਮਹੀਨੇ ਤੋਂ ਲਗਾਤਾਰ ਪਰੇਸ਼ਾਨ ਦਿਖਾਈ ਦੇ ਰਹੇ ਨੇ। ਪਰੇਸ਼ਾਨੀ ਦਾ ਕਾਰਨ ਹੈ ਕਿ ਤੁਹਾਨੂੰ ਦੱਸ ਦਈਏ ਕਿ ਇਲਾਕੇ ਦੇ ਵਿੱਚ ਯੂਰੀਆ ਖਾਦ ਜਿਹੜੀ ਆ ਉਹ ਨਹੀਂ ਆ ਰਹੀ, ਜਿਸ ਦੇ ਕਰਕੇ ਉਹਨਾਂ ਦੀ ਝੋਨੇ ਦੀ ਫਸਲ ਨੂੰ ਕਾਫੀ ਨੁਕਸਾਨ ਹੋ ਰਿਹਾ। ਕਿਸਾਨਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਦੱਸਿਆ ਕਿ ਪਿਛਲੇ 1 ਮਹੀਨੇ ਤੋਂ ਲਗਾਤਾਰ ਯੂਰੀਆ ਖਾਦ ਨਾ ਆਉਣ ਦੇ ਕਰਕੇ ਜਿਹੜੀ ਆ ਉਹਨਾਂ ਦੀ ਝੋਨੇ ਦੀ ਫਸਲ ਨੂੰ ਕਾਫੀ ਨੁਕਸਾਨ ਹੋ ਰਿਹਾ। ਉਹਨਾਂ ਵੱਲੋਂ ਸਰਕਾਰ ਅੱਗੇ ਮੰਗ ਕੀਤੀ ਗਈ ਹੈ ਕਿ ਸਰਕਾਰ ਜਿਹੜੀ ਹੈ ਜਲਦ ਖਾਦ ਨੂੰ ਪ੍ਰੋਵਾਈਡ ਕਰਾਵੇ ਤਾਂ ਕਿ ਜਿਹੜੀ ਝੋਨੇ ਦੀ ਫਸਲ ਆ ਉਹਦਾ ਨੁਕਸਾਨ ਨਹੀਂ ਹੋਵੇ, ਕਿਉਂਕਿ ਕਿਸਾਨ ਜਿਹੜੇ ਨੇ ਪੁੱਤਾਂ ਵਾਂਗੂ ਫਸਲ ਨੂੰ ਪਾਲਦੇ ਨੇ ਤੇ ਜਿਹੜੀ ਇਸ ਵੇਲੇ ਝੋਨੇ ਦੀ ਫਸਲ ਹੈ ਉਹਨੂੰ ਕਾਫੀ ਨੁਕਸਾਨ ਹੋ ਰਿਹਾ ਖਾਦ ਨਹੀਂ ਮਿਲਣ ਕਰਕੇ। ਕਿਸਾਨਾਂ ਨਾਲ ਆਪਾਂ ਗੱਲਬਾਤ ਕੀਤੀ ਹੈ, ਉਹਨਾਂ ਨੇ ਪੰਜਾਬ ਸਰਕਾਰ ਅੱਗੇ ਮੰਗ ਕੀਤੀ ਹੈ ਕਿ ਜਲਦ ਖਾਦ ਨੂੰ ਮੁਹੱਈਆ ਕਰਾਇਆ ਜਾਵੇ ਤਾਂ ਕਿ ਕਿਸਾਨਾਂ ਦੀ ਫਸਲ ਨੂੰ ਨੁਕਸਾਨ ਨਾ ਹੋ ਸਕੇ। ਇਸ ਸੰਬੰਧੀ ਆਪਾਂ ਕਿਸਾਨਾਂ ਨਾਲ ਗੱਲ ਕੀਤੀ ਔਰ ਖਾਦ ਵਿਕਰੇਤਾ ਨਾਲ ਵੀ ਗੱਲਬਾਤ ਕੀਤੀ ਹੈ ਔਰ ਖੇਤੀਬਾੜੀ ਅਫਸਰਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਜਾਣਾਂਗੇ ਕੀ ਹੈ ਪੂਰਾ ਮਾਮਲਾ। ਹਾਂਜੀ ਸਰ, ਤੁਸੀਂ ਲੰਮੇ ਸਮੇਂ ਤੋਂ ਕਿਸਾਨੀ ਕਰਦੇ ਹੋ ਤੇ ਕੀ ਦਿੱਕਤਾਂ ਆ ਰਹੀਆਂ ਨੇ? ਖਾਦ ਦੀ ਸੁਣਿਆ ਕਿ ਬਹੁਤ ਸਮੱਸਿਆ ਆ ਰਹੀ ਹੈ।
ਸਰ, ਖਾਦ ਝੋਨਾ ਲੱਗਿਆ ਅੱਜ 2 ਮਹੀਨੇ ਹੋ ਚੱਲੇ ਜੀ, ਠੀਕ ਹੈ ਜੀ। ਇੱਕ ਵਾਰੀ ਖਾਦ ਪਾਈ ਹੈ, ਜਦ ਕਿ ਝੋਨੇ ਨੂੰ ਦੋ ਵਾਰੀ ਖਾਦ ਪਾਈ ਦੀ ਹੈ। ਪਿਛਲੇ ਇੱਕ ਮਹੀਨੇ ਤੋਂ ਖਾਦ ਮਿਲੇ ਨਹੀਂ ਕਰਦੀ। ਜਿੱਥੇ ਮਰਜ਼ੀ ਚੱਲ ਜਾਈਏ, ਚਾਹੇ ਲੋਕਲ ਪਤਾ ਕਰ ਲਈਏ, ਚਾਹੇ ਗੁਰਦਾਸਪੁਰ ਪਤਾ ਕਰ ਲਈਏ, ਖਾਦ ਮਿਲ ਨਹੀਂ ਰਹੀ ਔਰ ਫਸਲ ਦਾ ਟਾਈਮ ਜਾਇਆ ਕਰਦਾ। ਮਤਲਬ ਫਸਲ ਹੋਰ ਕੋਈ ਜੇ 7-8 ਦਿਨ ਖਾਦ ਨਹੀਂ ਮਿਲੀ ਤਾਂ ਫਸਲ ਨੇ ਤੇ ਹੋਣਾ ਹੀ ਨਹੀਂ ਹੈਗਾ ਜੀ। ਜਿਹੜਾ ਝੋਨੇ ਨੇ ਝਾੜ ਕਰਨਾ ਸੀਗਾ ਮੌਕੇ ਦੇ ਉੱਤੇ, ਉਹ ਤੇ ਫਸਲ ਨੂੰ ਮਤਲਬ ਖਾਦ ਹੀ ਨਹੀਂ ਮਿਲੀ। ਉਹਦੀ ਵਜ੍ਹਾ ਨਾਲ ਇਹ ਨੁਕਸਾਨ ਹੋ ਰਿਹਾ ਜੀ ਕਿ ਜੋ ਝੋਨੇ ਦਾ ਝਾੜ ਬਣਨਾ ਸੀ, ਜੋ ਉਹਨੇ ਆਊਟਪੁੱਟ ਦੇਣੀ ਸੀ, ਉਹ ਬਿਲਕੁਲ ਨਹੀਂ ਦੇਣੀ। ਤੇ ਸਾਡੀ ਸਰਕਾਰ ਅੱਗੇ ਇਹੀ ਬੇਨਤੀ ਹੈ ਕਿ ਪ੍ਰੋਬਲਮ ਕੀ ਹੈ ਕਿ ਸੁਜਾਨਪੁਰ ਦੇ ਇਲਾਕੇ 'ਚ, ਪਠਾਨਕੋਟ ਦੇ ਇਲਾਕੇ 'ਚ ਕਿਸੇ ਜ਼ਿਮੀਂਦਾਰ ਨੂੰ ਦੂਸਰੀ ਵਾਰੀ ਖਾਦ ਨਹੀਂ ਮਿਲੀ।
ਕੀ ਕਾਰਨ ਕੀ ਲੱਗਦਾ ਜੀ?
ਕਾਰਨ ਸਰ, ਇਹ ਤੇ ਖੇਤੀਬਾੜੀ ਮਹਿਕਮੇ ਦੇ ਅਫਸਰ ਜਾਣ ਸਕਦੇ ਨੇ ਜੀ ਕਿ ਇਸ ਏਰੀਏ ਨੂੰ ਜਾਂ ਤੇ ਇਸ ਏਰੀਆ ਦਾ ਕੋਈ ਮਾਈ ਬਾਪ ਨਹੀਂ ਹੈਗਾ। ਅਸੀਂ ਤੇ ਮੰਤਰੀ ਸਾਹਿਬ ਅੱਗੇ ਵੀ ਇਹੀ ਰਿਕੁਐਸਟ ਕਰਾਂਗੇ ਕਿ ਇਹ ਤੁਹਾਡਾ ਹੀ ਇਲਾਕਾ ਹੈ, ਦਰਬਾਨ ਪੁਲ ਤੋਂ ਲੈ ਕੇ ਤੁਸੀਂ ਸਾਰੇ ਪੰਜਾਬ ਦੇ ਮੰਤਰੀ ਹੈਗੇ ਹੋ ਔਰ ਤੁਹਾਡੇ ਇਲਾਕੇ ਦੇ ਵਿੱਚ ਖਾਦ ਨਹੀਂ ਮਿਲਦੀ। ਇੱਕ ਇੱਕ ਬੋਰੀ ਖਾਦ ਪਾ ਕੇ ਸਾਰੇ ਜ਼ਿਮੀਂਦਾਰ ਬੈਠੇ ਆ ਜੀ ਠੰਡੇ ਹੋ ਕੇ। ਨਾ ਸਾਡੇ ਜ਼ਿਮੀਂਦਾਰ ਇੱਥੇ ਕੋਈ ਪ੍ਰੋਟੈਸਟ ਕਰਦੇ ਨੇ, ਨਾ ਕੋਈ ਬੋਲਦੇ ਨੇ। ਥੱਲੜੇ ਇਲਾਕੇ ਦੇ ਵਿੱਚ ਚੱਲ ਜਾਓ, ਉਹ ਜੇ ਰੈਕ ਲੱਗਦਾ ਤੇ ਉਹ ਬਾਹਰੋਂ ਬਾਹਰ ਹੀ ਖਾਦ ਲੈ ਜਾਂਦੇ।
ਸਾਡੀ ਸ਼ਰਾਫਤ ਦਾ ਨਜਾਇਜ਼ ਫਾਇਦਾ ਨਾ ਉਠਾਇਆ ਜਾਏ, ਸਾਨੂੰ ਖਾਦ ਦਿੱਤੀ ਜਾਏ। ਅਸੀਂ ਕੋਈ ਫ੍ਰੀ 'ਚ ਖਾਦ ਥੋੜ੍ਹੀ ਮੰਗ ਰਹੇ ਹਾਂ ਜੀ। ਸਾਡੇ ਬਾਗਾਂ ਨੂੰ, ਅਸੀਂ ਲੀਚੀ ਦਾ ਬਾਗ ਹੈ ਸਾਡੇ, ਲੀਚੀ ਦੇ ਬਾਗ ਨੂੰ ਖਾਦ ਪਾਉਣ ਵਾਲੀ ਹੋਈ ਦੀ ਹੈ ਜੀ। ਜੇ ਖਾਦ ਹੀ ਨਹੀਂ ਮਿਲੇਗੀ, ਬਰਸਾਤ ਤੋਂ ਬਾਅਦ ਥੋੜ੍ਹੀ ਪਾਣੀ ਹੈ।
ਇਹ ਇਕੱਲੀ ਪਠਾਨਕੋਟ ਡਿਸਟ੍ਰਿਕਟ 'ਚ ਸਮੱਸਿਆ ਜਾਂ ਹੋਰ ਵੀ ਹੈਗੀ ਹੈ?
ਇਹ ਸਰ ਸਿਰਫ ਪਠਾਨਕੋਟ ਡਿਸਟ੍ਰਿਕਟ ਦੇ ਵਿੱਚ ਹੀ ਸਮੱਸਿਆ ਆ ਰਹੀ ਹੈ ਜੀ ਕਿ ਖਾਦ ਨਹੀਂ ਆ ਰਹੀ। ਲੋਕੀ ਕਠੂਏ ਤੱਕ ਜਾ ਰਹੇ, ਲੋਕੀ ਸਾਂਬੇ ਤੱਕ ਜਾ ਰਹੇ ਨੇ, ਠੀਕ ਹੈ ਜੀ, ਉੱਥੇ ਬਲੈਕ 'ਚ ਮਿਲ ਰਹੀ ਹੈ, ਉਹ ਵੀ ਨਹੀਂ ਮਿਲ ਰਹੀ। ਖਾਦ ਤੇ ਟਾਈਮ ਸਿਰ ਪਾਉਣ ਦਾ ਟਾਈਮ ਪੀਰੀਅਡ ਹੁੰਦਾ ਜੀ ਇਹਦਾ ਪਾਉਣ ਦਾ। ਮਤਲਬ ਪਹਿਲੀ ਖਾਦ ਜੇ ਪਾਣੀ ਹੈ ਤੇ 15 ਦਿਨ ਦੇ ਅੰਦਰ, ਦੂਸਰੀ ਖਾਦ ਜਿਹੜੀ ਪਾਣੀ ਹੈ ਅਸੀਂ, ਉਹ ਸਰ 30 ਦਿਨ ਤੋਂ 35 ਦਿਨ ਦੇ ਅੰਦਰ ਪੈਣੀ ਹੈ। ਤੇ ਜੇ ਅੱਜ ਤੋਂ ਹਫ਼ਤਾ ਬਾਅਦ ਜਾਂ 10 ਦਿਨ ਬਾਅਦ ਦੇਣਗੇ ਸਾਨੂੰ ਖਾਦ, ਤੇ ਖਾਦ ਪਾਉਣ ਦਾ ਲੋੜ ਹੀ ਕੋਈ ਨਹੀਂ।
ਤੁਹਾਡੇ ਮੁਤਾਬਿਕ ਕਿੰਨੇ ਕਿਸਾਨ ਇਸ ਚੀਜ਼ ਨਾਲ ਸਫਰ ਕਰ ਰਹੇ ਨੇ?
ਸਰ, ਸਾਰਾ ਇਲਾਕਾ ਹੀ ਸਫਰ ਕਰ ਰਿਹਾ, ਸਾਰਾ ਇਲਾਕਾ, ਟੋਟਲੀ ਸਾਰਾ ਇਲਾਕਾ। ਕਿਸੇ ਵੀ ਖਾਦ ਵਾਲੇ ਕੋਲ ਜਾ ਕੇ ਤੁਸੀਂ, ਜਿੱਦਾਂ ਸਾਡੇ ਸੁਜਾਨਪੁਰ ਹੈਗੇ ਖਾਦ ਵਾਲੇ, ਠੀਕ ਹੈ ਜੀ, ਮੱਲੀ ਖਾਦ ਸਟੋਰ ਹੈ, ਬੈਂਸ ਖਾਦ ਸਟੋਰ ਹੈ, ਠੀਕ ਹੈ ਜੀ, ਰਵੀ ਖਾਦ ਸਟੋਰ ਹੈ, ਤੁਸੀਂ ਕਿਸੇ ਨੂੰ ਵੀ ਪੁੱਛ ਲਓ, ਕੋਈ ਛੋਟੇ ਵੀ ਉਹ ਹੈਗੇ ਡਿਸਟ੍ਰੀਬਿਊਟਰ, ਕਿਸੇ ਕੋਲ ਖਾਦ ਹੀ ਨਹੀਂ, ਇੱਕ 10 ਕਿਲੋ ਖਾਦ ਨਹੀਂ ਹੈਗੀ ਜੀ ਅੰਦਰ।
ਕੀ ਮੰਗ ਹੈ ਸਰਕਾਰ ਤੋਂ?
ਮੰਗ ਸਰ ਇਹੀ ਹੈ ਕਿ ਖਾਦ ਜਲਦੀ ਤੋਂ ਜਲਦੀ ਪ੍ਰੋਵਾਈਡ ਕੀਤੀ ਜਾਵੇ, ਸਾਡੇ ਇਲਾਕੇ ਦਾ ਰੈਕ ਲੱਗੇ। ਔਰ ਸਾਡੇ ਸਾਰਿਆਂ ਨੂੰ ਜਦੋਂ ਇੱਥੇ ਪਿਛਲੀ ਵਾਰੀ ਬੈਂਸ ਟ੍ਰੇਡਿੰਗ ਕੰਪਨੀ ਕੋਲ ਖਾਦ ਆਈ ਸੀ, ਇੱਥੇ ਤੇ ਸਰ ਲਾਠੀ ਚਾਰਜ ਹੋਣ ਵਾਲਾ ਹੋ ਗਿਆ ਸੀ। ਜਿਹਨੂੰ ਪੰਜ ਬੋਰੀਆਂ ਚਾਹੀਦੀਆਂ ਸੀ, ਉਹਨੂੰ ਇੱਕ ਬੋਰੀ ਮਿਲੀ, ਜਿਹਨੂੰ 10 ਬੋਰੀਆਂ ਚਾਹੀਦੀਆਂ ਸੀ, ਉਹਨੂੰ ਦੋ ਬੋਰੀਆਂ ਮਿਲੀਆਂ, ਕਿਸੇ ਨੂੰ ਤਾਂ ਉਹ ਵੀ ਨਹੀਂ ਮਿਲੀਆਂ ਸਰ।
ਜਾਂਦੇ ਪਿਛਲੇ ਇੱਕ ਮਹੀਨੇ ਤੋਂ ਲਗਾਤਾਰ ਖਾਦ ਦੀ ਦਿੱਕਤ ਆ ਰਹੀ ਪੂਰੇ ਜ਼ਿਲ੍ਹਾ ਪਠਾਨਕੋਟ ਦੇ ਵਿੱਚ।
ਮੈਂ ਰਣਜੀਤ ਸਿੰਘ, ਅਜੀਜ਼ਪੁਰ ਵਾਸੀ, ਐਕਸ ਬਲਾਕ ਸੰਮਤੀ ਮੈਂਬਰ, ਤੇ ਮੈਂ ਇੱਕ ਕਿਸਾਨ ਵੀ ਹਾਂ ਇੱਕ। ਪਿਛਲੇ ਇੱਕ ਮਹੀਨੇ ਤੋਂ ਲਗਾਤਾਰ ਯੂਰੀਆ ਖਾਦ ਬਿਲਕੁਲ ਨਹੀਂ ਆ ਰਹੀ, ਨਾ ਮਾਤਰ ਵੀ ਨਹੀਂ ਆ ਰਹੀ, ਤੇ ਸਾਰੇ ਕਿਸਾਨ ਪਰੇਸ਼ਾਨ ਹੈ, ਕਿਉਂਕਿ ਝੋਨੇ 'ਚ ਖਾਦ ਪਾਉਣ ਦਾ ਟਾਈਮ ਹੀ 45 ਦਿਨ ਹੁੰਦਾ, ਤੇ ਹੁਣ 45 ਦਿਨ ਦਾ ਝੋਨਾ ਲਾਏ ਦੇ ਹੋਈ ਆ, ਤੇ ਖਾਦ ਕਈ ਕਿਸਾਨਾਂ ਦੀ ਇੱਕ ਵਾਰੀ ਵੀ ਨਹੀਂ ਮਿਲੀ, ਤੇ ਕਿਸਾਨ ਬਹੁਤ ਪਰੇਸ਼ਾਨ ਹੈ ਮਤਲਬ। ਤੇ ਨਾ ਹੀ ਪ੍ਰਸ਼ਾਸਨ ਕੁਛ ਕਰਦਾ ਪਿਆ ਤੇ ਨਾ ਹੀ ਜਿਹੜੇ ਖੇਤੀਬਾੜੀ ਅਫਸਰ ਨੇ ਉਹ ਕੁਛ ਕਰਦੇ ਪਏ ਨੇ ਮਤਲਬ, ਠੀਕ ਹੈ ਨੀ। ਤੇ ਉਹ ਝੋਨੇ ਨੂੰ ਹੋਰ ਕਈ ਗੰਭੀਰ ਬਿਮਾਰੀਆਂ ਲੱਗੀਆਂ, ਜਿਹਦੇ ਨਾਲ ਝੋਨਾ ਵੈਸੇ ਹੀ ਸੁੰਗੜਦਾ ਪਿਆ ਮਤਲਬ। ਤੇ ਉਹਦਾ ਵੀ ਨਾ ਹੀ ਕੋਈ ਸਾਡੇ ਖੇਤੀਬਾੜੀ ਅਧਿਕਾਰੀਆਂ ਕੋਲ ਕੋਈ ਉਹਦਾ ਮਤਲਬ ਹੱਲ ਹੈ ਤੇ ਨਾ ਹੀ ਕਿਸਾਨਾਂ ਕੋਲ ਹੈ। ਕਿਸਾਨ ਅੱਗੇ ਬਹੁਤ ਹੀ ਦੁਖੀ ਹੈ ਤੇ ਅੱਗੇ ਝੋਨੇ ਦਾ ਖਰਚਾ ਹੀ ਬਹੁਤ ਜ਼ਿਆਦਾ, ਕਾਸਟ ਆਫ ਪ੍ਰੋਡਕਸ਼ਨ ਹੀ ਬਹੁਤ ਜ਼ਿਆਦਾ ਮਤਲਬ, ਤੇ ਉੱਧਰੋਂ ਨਹੀਂ ਖਾਦ ਮਿਲਣੇ ਕਾਰਨ ਕਿਸਾਨ ਵੈਸੇ ਵੀ ਦੁਖੀ ਹੈ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਹੈ, ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਹੈ ਕਿਸਾਨਾਂ ਦੀ ਖਾਦ ਪ੍ਰੋਵਾਈਡ ਕਰਾਉਣ, ਮਤਲਬ ਪ੍ਰਸ਼ਾਸਨ ਵੀ, ਸਰਕਾਰ ਵੀ, ਠੀਕ ਹੈ ਨੀ। ਸਰਕਾਰ ਦਾ ਰੰਗਲਾ ਪੰਜਾਬ ਕਿੱਦਾਂ ਬਣਾਉਣਾ, ਮਤਲਬ ਕਿਸਾਨਾਂ ਦੀ ਮਾਰੀ ਥੋੜ੍ਹੀ ਰੰਗਲਾ ਪੰਜਾਬ ਬਣਨਾ, ਠੀਕ ਹੈ ਨੀ। ਕਿਸਾਨਾਂ ਦੀ ਜੋ ਵੀ ਕੀਟਨਾਸ਼ਕ ਚਾਹੀਦੇ ਨੇ ਜਾਂ ਦਵਾਈਆਂ ਚਾਹੀਦੀਆਂ, ਖਾਦ ਚਾਹੀਦੀ ਹੈ, ਉਹ ਕਿਸਾਨ ਦੀ ਜ਼ਿੰਮੇਵਾਰੀ ਹੈ, ਸਰਕਾਰ ਦੀ ਜ਼ਿੰਮੇਵਾਰੀ ਹੈ ਵੀ ਕਿਸਾਨਾਂ ਦੀ ਪ੍ਰੋਵਾਈਡ ਕਰਾਏ। ਕਿਸਾਨ ਸਾਰੇ ਦੇਸ਼ ਲਈ ਅਨਾਜ ਪੈਦਾ ਕਰਦਾ ਹੈ, ਠੀਕ ਹੈ ਨੀ। ਸੈਂਟਰ ਸਰਕਾਰ ਦੀ ਜ਼ਿੰਮੇਵਾਰੀ ਵੀ ਪੰਜਾਬ ਹੀ ਜਿੰਨੀ ਉਹ ਡਿਮਾਂਡ ਦੇ ਹਿਸਾਬ ਨਾਲ ਸਾਰੀ ਖਾਦ ਪ੍ਰੋਵਾਈਡ ਕਰਾਉਣ ਮਤਲਬ, ਠੀਕ ਹੈ ਨੀ। ਸੈਂਟਰ ਗੌਰਮੈਂਟ ਹੀ ਸਾਰੀ ਅਨਾਜ ਖਰੀਦਦਾ ਜ਼ਿਆਦਾ ਮੈਕਸੀਮਮ ਪੰਜਾਬ ਚੋਂ। ਸਾਰੇ ਦੇਸ਼ ਦਾ ਕਿਸਾਨ ਪੇਟ ਭਰਦਾ ਤੇ ਜੈ ਜਵਾਨ ਜੈ ਕਿਸਾਨ ਕਿੱਦਾਂ ਹੋਣਾ? ਜੇ ਕਿਸਾਨ ਮਾਰ ਹੀ ਦਿੱਤਾ, ਮਤਲਬ ਕਿਸਾਨ ਨੂੰ ਮਤਲਬ ਟਾਈਮ ਸਿਰ ਖਾਦਾਂ ਨਹੀਂ ਮਿਲੀਆਂ, ਟਾਈਮ ਸਿਰ ਪੈਸਟੀਸਾਈਡ ਨਹੀਂ ਮਿਲੇ, ਤੇ ਕਿੱਦਾਂ ਕਿਸਾਨ ਮਤਲਬ ਗਰੋ ਕਰੇਗਾ? ਕਿਸਾਨ ਤੇ ਅੱਗੇ ਬਹੁਤ ਦੁਖੀ ਹੈ, ਮਤਲਬ ਕਿਉਂ ਕਾਸਟ ਆਫ ਲਾਗਤ ਹੀ ਅੱਗੇ ਬਹੁਤ ਜ਼ਿਆਦਾ, ਮਤਲਬ ਲੇਬਰ ਦੀ ਘਾਟ ਹੈ, ਕਿਸਾਨ ਨੂੰ ਅੱਗੇ ਕਈ ਤਰ੍ਹਾਂ ਦੀ ਦਿੱਕਤਾਂ ਦਾ ਸਾਹਮਣਾ ਕਰ ਰਿਹਾ। ਉਧਰੋਂ ਬਿਮਾਰੀਆਂ ਨਵੀਆਂ ਨਵੀਆਂ ਚੱਲ ਪੈਂਦੀਆਂ, ਜਿਹਦਾ ਉਹ ਨਾ ਕੋਈ ਸਰਕਾਰ ਕੋਲ ਬਿਮਾਰੀਆਂ ਦਾ ਹੱਲ ਹੈ, ਨਾ ਕੋਈ ਸਾਡੇ ਜਿਹੜੇ ਖੇਤੀਬਾੜੀ ਮਾਹਿਰ ਨੇ ਉਹਦੇ ਕੋਲ। ਲੇਟੈਸਟ ਵੈਰਾਈਟੀਆਂ ਜਿਹੜੀਆਂ ਹੁਣ ਕੱਢੀਆਂ ਨੇ ਸਰਕਾਰ ਨੇ, ਸਾਡੀ ਪੰਜਾਬ ਯੂਨੀਵਰਸਿਟੀ ਨੇ, ਮਤਲਬ 30, 31, 32, ਇਹ ਸਾਲ 2 ਸਾਲ ਦੀਆਂ ਲੇਟੈਸਟ ਵੈਰਾਈਟੀਆਂ ਨੇ, ਇਹਨਾਂ ਨੂੰ ਭਿਆਨਕ ਬਿਮਾਰੀਆਂ ਲੱਗੀਆਂ ਨੇ। ਉੱਥੇ ਤਾਂ ਉੱਥੇ ਫਸਲਾਂ ਰੁਕ ਗਈਆਂ ਨੇ, ਪਤਾ ਨਹੀਂ ਕੋਈ ਜੜ੍ਹ ਸੁੰਗੜਦੀ ਹੈ, ਜਿਹਦਾ ਕੋਈ ਹੱਲ ਹੀ ਨਹੀਂ। ਨਾ ਕੋਈ ਸਰਕਾਰ ਕੋਲ ਹੱਲ ਹੈ, ਨਾ ਕੋਈ ਖੇਤੀਬਾੜੀ ਮਾਹਿਰਾਂ ਕੋਲ ਉਹਦਾ ਹੱਲ ਹੈ, ਮਤਲਬ, ਤੇ ਨਾ ਕੋਈ ਉਹਦਾ ਦਵਾਈਆਂ ਤੇ ਕੋਈ ਅਸਰ ਹੁੰਦਾ। ਉਹ ਬਿਲਕੁਲ ਹੀ ਵਿੱਚ 50% ਤੇ ਝੋਨਾ ਉਂਝ ਹੀ ਖਤਮ ਹੋ ਗਿਆ। ਹਾਂਜੀ।
ਕੀ ਕਹਿਣਾ ਚਾਹੁੰਦੇ ਹੋ, ਕੀ ਸਮੱਸਿਆ ਆ ਰਹੀ ਹੈ?
ਮੈਂ ਜੀਤਪੁਰ ਤੋਂ ਪੂਰਬ ਸਰਪੰਚ ਬਲਵੀਰ ਸਿੰਘ ਬੋਲ ਰਿਹਾ। ਸਾਡੇ ਇਲਾਕੇ 'ਚ ਪਠਾਨਕੋਟ ਤਹਿਸੀਲ 'ਚ ਪਿਛਲੇ 1 ਮਹੀਨੇ ਤੋਂ ਯੂਰੀਆ ਖਾਦ ਦੀ ਇੰਨੀ ਸ਼ਾਰਟ ਹੈ ਵੀ ਕਾਫੀ ਜ਼ਿਮੀਂਦਾਰ ਜਿਹੜੇ ਰਹਿ ਗਏ ਨਾ, ਜਿਨ੍ਹਾਂ ਨੂੰ ਇੱਕ ਬੋਰੀ ਵੀ ਨਹੀਂ ਮਿਲੀ, ਤੇ ਝੋਨੇ ਦੀ ਫਸਲ ਜਿਹੜੀ ਆ ਖਰਾਬ ਹੋ ਰਹੀ ਹੈ, ਪੱਤੇ ਵੀ ਪੀਲੇ ਪੈ ਗਏ ਨੇ, ਜਿਹਦੇ ਨਾਲ ਜ਼ਿਮੀਂਦਾਰਾਂ ਦਾ 14-15 ਹਜ਼ਾਰ ਰੁਪਏ ਕਿੱਲੇ ਖਰਚਾ ਕਰਕੇ ਵੀ ਝੋਨੇ ਜਿਹੜੇ ਨੇ ਬਿਲਕੁਲ ਜ਼ੀਰੋ ਹੋ ਗਏ ਨੇ। ਤੇ ਹੋਰ ਜਦੋਂ 2-4 ਦਿਨ ਤੱਕ ਖਾਦ ਨਹੀਂ ਆਈ ਤਾਂ ਜ਼ਿਮੀਂਦਾਰ ਵੈਸੇ ਹੀ ਖਤਮ ਹੋਣ ਦੇ ਕਗਾਰ ਤੇ ਆ। ਮੇਰੀ ਸਰਕਾਰ ਨੂੰ ਇਹ ਗੁਜ਼ਾਰਿਸ਼ ਹੈ ਕਿ ਖਾਦ ਨੂੰ ਜਲਦੀ ਜਲਦੀ ਭੇਜੇ ਤਾਂ ਜੋ ਜ਼ਿਮੀਂਦਾਰ ਜਿਹੜੇ ਨਾ ਆਪਣੇ ਇਹ ਸਹੀ ਤਰੀਕੇ ਨਾਲ ਆਪਣੀ ਫਸਲ ਨੂੰ ਸਾਂਭ ਸਕਣ, ਤੇ ਨਹੀਂ ਤਾਂ ਬਹੁਤ ਨੁਕਸਾਨ ਹੋ ਜਾਣਾ ਹੈ, ਜ਼ਿਮੀਂਦਾਰ ਜਿਹੜਾ ਸੁਸਾਈਡ ਕਰਨ ਤੇ ਆ ਜਾਣਾ ਹੈ। ਜੈ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਹਰਿੰਦਰ ਸਿੰਘ।
ਤੇ ਕਿਸਾਨਾਂ ਦੀ ਕਾਫੀ ਦਿੱਕਤਾਂ ਹੈਗੀ ਕਿਸਾਨਾਂ ਨੂੰ, ਉਹਨਾਂ ਦਾ ਕਹਿਣਾ ਕਿ ਖਾਦ ਨਹੀਂ ਆਉਣ ਕਰਕੇ ਫਸਲ ਖਰਾਬ ਹੋ ਰਹੀ ਹੈਗੀ ਹੈ। ਤੁਹਾਡੇ ਕੋਲ ਕੀ ਹੈਗਾ?
ਖਾਦ ਦੀ ਸਪਲਾਈ ਪਿੱਛੋਂ ਨਹੀਂ ਆ ਰਹੀ।
ਕੀ ਕਾਰਨ ਹੈਗਾ ਜੀ?
ਸ਼ਾਰਟੇਜ ਹੈ ਖਾਦ ਦੀ, ਮੈਨੂਫੈਕਚਰਿੰਗ ਘੱਟ ਹੋ ਰਹੀ ਹੈ।
ਇਸ ਸੰਬੰਧੀ ਤੁਸੀਂ ਅਧਿਕਾਰੀਆਂ ਨਾਲ ਗੱਲ ਕੀਤੀ ਕਿਸੇ ਨਾਲ?
ਨਹੀਂ, ਅਧਿਕਾਰੀਆਂ ਨਾਲ ਉੱਤੇ ਜਿਹੜੀਆਂ ਕੰਪਨੀ ਦੇ ਹੈਗੇ ਆ ਅਫਸਰ, ਉਹਨਾਂ ਨਾਲ ਗੱਲ ਹੋ ਰਹੀ ਹੈ।
ਜੀ।
ਕਹਿੰਦੇ ਟਾਈਮ ਲੱਗੂਗਾ, 2-4 ਦਿਨ ਹੋ ਜਾਏਗੀ ਪੋਜੀਸ਼ਨ। ਹਾਂਜੀ।
ਇਹਨਾਂ ਕਿਸਾਨਾਂ ਦੀ ਮੰਗ ਹੈਗੀ ਕਿ ਪਿਛਲੇ ਇੱਕ ਮਹੀਨੇ ਤੋਂ ਜਿਹੜੀ ਹੈ ਯੂਰੀਆ ਖਾਦ ਉਹਨਾਂ ਨੂੰ ਨਹੀਂ ਪ੍ਰੋਵਾਈਡ ਹੋ ਰਹੀ, ਜਿਸ ਕਰਕੇ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਕੀ ਕਹਿਣਾ ਚਾਹੁੰਦੇ?
ਯੂਰੀਆ ਖਾਦ ਦਾ ਜਿਹੜਾ ਹੈਗਾ, ਜਿੰਨੀ ਆਪਾਂ ਨੂੰ ਅਲਾਟਮੈਂਟ ਸੀ, ਉਹਦੇ ਚੋਂ ਕਾਫੀ ਯੂਰੀਆ ਜਿਹੜੀ ਹੈਗੀ ਆ ਚੁੱਕੀ ਹੈ। ਸੈਕੰਡ ਡੋਜ਼ ਦੇ ਕੁਝ ਕੁ ਕਿਸਾਨ ਰਹਿੰਦੇ ਆ ਝੋਨੇ ਦੀ ਨੂੰ, ਜਿਨ੍ਹਾਂ ਦੇ ਕਿਸਾਨਾਂ ਨੂੰ ਜਿਹੜੀ ਹੈਗੀ ਖਾਦ ਪੈਣ ਵਾਲੀ ਹੈ। ਪਿਛਲੇ ਦੋ ਰੈਕ ਸੀਗੇ ਬਟਾਲਾ ਤੇ ਗੁਰਦਾਸਪੁਰ, ਉਹਦੇ ਵਿੱਚੋਂ ਵੀ ਤਕਰੀਬਨ ਜਿਹੜਾ ਹੈਗਾ ਹੈ 600-700 ਟਨ ਜਿਹੜੀ ਹੈਗੀ ਆ ਯੂਰੀਆ ਜਿਹੜੀ ਹੈਗੀ ਆ ਪਠਾਨਕੋਟ ਆਈ ਹੈਗੀ ਆ। ਬਾਕੀ ਜੇ ਜਿਹੜੀ ਹੈਗੀ ਆ 1100 ਜਿਹੜੀ ਹੈਗੀ ਆ ਐਮਟੀ ਯੂਰੀਆ ਪ੍ਰੋਵਾਈਡ ਕਰਨ ਵਾਸਤੇ ਮਤਲਬ ਜਿਹੜਾ ਹੈਗਾ ਜੁਆਇੰਟ ਡਾਇਰੈਕਟਰ ਐਗਰੀਕਲਚਰ ਨੂੰ ਜਿਹੜਾ ਕਹਿ ਦਿੱਤਾ ਕਿ ਜਲਦੀ ਮਤਲਬ ਜਿਹੜੀ ਹੈਗੀ ਆ ਯੂਰੀਆ ਜਿਹੜੀ ਹੈਗੀ ਆ ਪਠਾਨਕੋਟ 'ਚ ਪਹੁੰਚ ਜਾਊ।
One of the premium and prestigious professional institutes, providing a wide range of professional courses with 100% placement assistance. We are Sri Sai Group.